ਲੁਧਿਆਣੇ ਦੇ ਥਾਣਾ ਡਿਵੀਜ਼ਨ ਨੰਬਰ 3 ਅਧੀਨ ਪੈਂਦੀ ਪੁਲਿਸ ਚੌਂਕੀ ਧਰਮਪੁਰਾ ਤੇ ਬੀਤੀ ਰਾਤ ਕਰੀਬ 12:30 ਵਜੇ ਕੁਝ ਵਿਅਕਤੀਆਂ ਵੱਲੋਂ ਹਮਲਾ ਕਰ ਦਿੱਤਾ ਗਿਆ। ਹਮਲੇ 'ਚ ਕਾਂਸਟੇਬਲ ਦੀ ਵਰਦੀ ਫਟ ਗਈ ਤੇ ਇਸ ਦੇ ਨਾਲ ਹੀ ਚੌਂਕੀ ਇੰਚਾਰਜ ਜਸਵਿੰਦਰ ਸਿੰਘ ਦੇ ਮੱਥੇ ਤੇ ਸੱਟ ਲੱਗ ਗਈ। ਦਰਅਸਲ ਚੌਂਕੀ ਇੰਚਾਰਜ ਨੇ ਸ਼ਿੰਗਾਰ ਸਿਨੇਮਾ ਦੇ ਬਾਹਰ ਨਾਕਾਬੰਦੀ ਕੀਤੀ ਹੋਈ ਸੀ, ਜਿਸ ਦੌਰਾਨ ਵਾਹਨਾਂ ਦੀ ਚੈਕਿੰਗ ਕਰ ਰਹੇ ਸੀ। ਇਸ ਦੌਰਾਨ ਐਕਟਿਵਾ ਤੇ ਸਵਾਰ ਪਿਓ ਪੁੱਤ ਨੂੰ ਪੁਲਿਸ ਨੇ ਰੋਕ ਲਿਆ। ਜਦੋਂ ਉਹਨਾਂ ਨੂੰ ਰਫ਼ਤਾਰ ਹੌਲੀ ਕਰਨ ਲਈ ਕਿਹਾ ਤਾਂ ਦੋਵਾਂ ਧਿਰਾਂ ਵਿਚਾਲੇ ਬਹਿਸ ਸ਼ੁਰੂ ਹੋ ਗਈ। ਮਾਮਲਾ ਵਧਣ ਤੇ ਚੌਂਕੀ ਇੰਚਾਰਜ ਨੇ ਪਿਓ ਪੁੱਤ ਨੂੰ ਚੌਂਕੀ ਤੇ ਲਿਜਾ ਕੇ ਪੁੱਛਗਿੱਛ ਕਰਨੀ ਚਾਹੀ। ਇਸ ਦੌਰਾਨ ਪੁੱਤਰ ਚੌਂਕੀ ਤੋਂ ਭੱਜ ਗਿਆ। ਪੁਲਿਸ ਨੇ ਕਿਹਾ ਕਿ ਕੁਝ ਸਮੇਂ ਬਾਅਦ ਉਹ ਕੁਝ ਲੋਕਾਂ ਨੂੰ ਆਪਣੇ ਨਾਲ ਲਿਆਇਆ, ਜਿਨ੍ਹਾਂ ਨੇ ਚੌਂਕੀ ਦੇ ਬਾਹਰ ਹੰਗਾਮਾ ਕਰ ਦਿੱਤਾ। ਦੂਜੇ ਪੱਖ ਨੇ ਪੁਲਿਸ ਤੇ ਇਲਜ਼ਾਮ ਲਗਾਏ ਨੇ ਕਿ ਉਹਨਾਂ ਨੇ ਸ਼ਰਾਬ ਪੀਤੀ ਹੋਈ ਸੀ ਤੇ ਬਿਨਾਂ ਕਿਸੇ ਗੱਲ ਤੋਂ ਪੁਲਿਸ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਕੁੱਟਮਾਰ ਕੀਤੀ।
ਭਾਜੀ, ਕੱਲ੍ਹ ਨਾ ਸਾਡੇ ਏਰੀਏ ਦੇ ਵਿੱਚ ਡਿਵੀਜ਼ਨ ਨੰਬਰ 3 ਥਾਣੇ ਦੇ ਵਿੱਚ ਨਾ ਸਨੈਚਿੰਗ ਹੋਈ ਸੀ।
ਜੀ।
ਉਹਦੀ ਵੀਡੀਓ ਬੜੀ ਵਾਇਰਲ ਹੋ ਰਹੀ ਸੀਗੀ।
ਜੀ।
ਅਸੀਂ ਉਹ ਸਨੈਚਰਾਂ ਦੇ ਪਿੱਛੇ ਅੱਜ ਸਵੇਰ ਤੋਂ ਲੱਗੇ ਸੀ।
ਜੀ।
ਮੈਂ, ਮੇਰੀ ਪੂਰੀ ਟੀਮ ਚੌਂਕੀ ਦੀ।
ਜੀ।
ਅਸੀਂ 9:30 ਵਜੇ ਜਿਹੜੇ ਸਨੈਚਰਾਂ ਨੇ ਮੋਟਰਸਾਈਕਲ ਤੇ ਵਾਰਦਾਤ ਕੀਤੀ ਸੀ, ਉਹ ਅਸੀਂ ਮੋਟਰਸਾਈਕਲ ਰਿਕਵਰ ਕਰ ਲਿਆ।
ਜੀ। ਜੀ।
ਬਟ ਜਿਹੜੇ ਸਨੈਚਰ ਸੀ ਉਹ ਭੱਜ ਗਏ ਸੀ।
ਜੀ।
ਉਸ ਤੋਂ ਬਾਅਦ ਅਸੀਂ ਆ ਕੇ ਇੱਥੇ ਚੌਂਕੀ ਅੱਗੇ
ਕੁਝ ਸ਼ਰਾਰਤੀ ਅਨਸਰਾਂ ਵੱਲੋਂ ਸ਼ਿੰਗਾਰ ਚੌਂਕੀ ਦੇ ਬਾਹਰ
ਜੀ।
ਅਸੀਂ ਨਾਕਾ, ਮੈਂ ਆਪਣੀ ਟੀਮ ਨੂੰ ਲੈ ਕੇ ਨਾਕਾ ਲਾਇਆ ਸੀ
ਕੀਤਾ ਗਿਆ ਤਾਬੜਤੋੜ ਹਮਲਾ ਤੇ ਚੌਂਕੀ ਇੰਚਾਰਜ ਦੇ ਲੱਗੀਆਂ
ਜੀ।
ਕਿ ਜਿਹੜੇ ਟ੍ਰਿਪਲ ਰਾਈਡਿੰਗ ਆ ਰਹੀ ਹੈ ਜਾਂ ਜਿਹੜਾ ਕੋਈ ਤੇਜ਼ ਮੋਟਰਸਾਈਕਲ ਤੇ ਆ ਰਿਹਾ, ਉਹਨੂੰ ਰੋਕ ਕੇ ਚੈੱਕ ਕਰੀਏ ਕਿ ਸ਼ਾਇਦ ਕੋਈ
ਗੰਭੀਰ ਚੋਟਾਂ।
ਜੀ।
ਸਨੈਚਰ ਹੀ ਹੋਵੇ ਨਾ।
ਜੀ ਜੀ।
ਉਹਨਾਂ ਨੂੰ ਜੀ ਸਾਡੀ ਰੂਟੀਨ ਵੀ ਚੈਕਿੰਗ ਇਹੀ ਹੁੰਦੀ ਹੈ।
ਜੀ।
ਪਰ ਇਹ ਇੱਕ ਦੋ ਐਕਟਿਵਾ ਤੇ ਦੋ ਸਰਦਾਰ ਜੀ ਆ ਰਹੇ ਸੀ।
ਜੀ।
ਇਹਨਾਂ ਨੂੰ ਅਸੀਂ ਰੋਕਿਆ, ਇਸ਼ਾਰਾ ਕੀਤਾ ਰੁਕਣ ਦਾ।
ਜੀ।
ਤਾਂ ਸਾਡੇ ਮੁੰਸ਼ੀ ਜੀ ਹਰੀਸ਼ ਕੁਮਾਰ ਨੇ ਅੱਗੇ ਹੋ ਕੇ ਕਿਹਾ ਵੀ ਬਾਈ ਤੁਸੀਂ ਤੇਜ਼ ਆ ਰਹੇ ਹੋ ਜ਼ਿਆਦੇ, ਥੋੜਾ ਸਲੋ ਚੱਲੋ।
ਜੀ।
ਤਾਂ ਸਰਦਾਰ ਜੀ ਜਿਹੜੇ ਡਰਾਈਵਰ ਸੀ ਉਹ ਕਹਿੰਦੇ ਕਿ ਮੈਂ ਪੱਤਰਕਾਰ ਹਾਂ, ਮੈਂ ਇੱਦਾਂ ਹੀ ਚੱਲਾਂਗਾ।
ਓਕੇ।
ਤੋਂ ਸਾਡੇ ਮੁੰਡੇ ਨੇ, ਹਰੀਸ਼ ਨੇ, ਮੁੰਸ਼ੀ ਨੇ ਕਹਿੰਦਾ ਕਿ ਤੂੰ ਪੱਤਰਕਾਰ ਤਾਂ ਮੈਂ ਵੀ ਮੁੰਸ਼ੀ ਹਾਂ, ਅਸੀਂ ਡਿਊਟੀ ਕਰ ਰਹੇ ਹਾਂ, ਤੁਸੀਂ ਆਰਾਮ ਨਾਲ ਚੱਲੋ।
ਜੀ ਜੀ। ਜੀ।
ਬਸ ਇਸ ਗੱਲ ਤੋਂ ਸਰ ਉਹਨੇ ਗਾਲ ਕੱਢੀ।
ਜੀ।
ਇਹ ਗਾਲੂ ਵਾਲੇ ਹੁੰਦੇ ਮੈਂ ਇਹਨਾਂ ਨੂੰ ਕਿਹਾ, ਮੈਂ ਆਪਣੇ ਮੁਲਾਜ਼ਮ ਨੂੰ ਕਿਹਾ, ਮੈਂ ਕਿਹਾ ਯਾਰ ਤੂੰ ਬੋਲਣਾ ਨਹੀਂ, ਮੈਂ ਇਹਨੂੰ ਅੰਦਰ ਲਿਆਇਆ ਜੀ। ਸਰਦਾਰ ਜੀ ਜਿਹੜੇ ਆ ਰਹੇ ਸੀ, ਮੈਂ ਬਾਂਹ ਫੜ ਕੇ ਮੈਂ ਕਿਹਾ ਤੁਸੀਂ ਅੰਦਰ ਆ ਜਾਓ, ਮੇਰੇ ਨਾਲ ਬੈਠ ਕੇ ਗੱਲ ਕਰੋ ਜਿਹੜੀ ਕੋਈ ਗੱਲ ਆ।
ਜੀ।
ਉੱਥੇ ਆ ਕੇ ਸਰ ਮੇਰੇ ਨਾਲ ਮੁੰਡਾ ਕਾਂਸਟੇਬਲ ਸੀਗਾ ਲੱਕੀ ਸ਼ਰਮਾ, ਇਹਦੇ ਨਾਲ ਇਹ ਸਰਦਾਰ ਜੀ ਦਾ ਬਾਅਦ 'ਚ ਪਤਾ ਲੱਗਿਆ ਕਿ ਇਹਦਾ ਬੇਟਾ ਵੀ ਸੀ ਨਾਲ।
ਜੀ।
ਉਹਨਾਂ ਨੇ ਇਹਦੀ ਵਰਦੀ ਫੜ ਲਈ ਤੇ ਵਰਦੀ ਪਾੜਤੀ ਆ, ਦੇਖੋ ਤੁਹਾਡੇ ਸਾਹਮਣੇ ਖੜਾ।
ਜੀ। ਜੀ।
ਉਸ ਤੋਂ ਬਾਅਦ ਇਹਨਾਂ ਨੇ ਆਪਣੇ ਜਿਹੜੇ ਹੋਰ ਸਮਰਥਕ ਸੀ ਉਹ ਬੁਲਾ ਲਏ।
ਜੀ। ਜੀ। ਜੀ।
ਉਹ ਬੁਲਾ ਕੇ ਸਾਡੀ ਚੌਂਕੀ ਹੈ ਜੀ, ਚੌਂਕੀ ਦੇ ਉੱਪਰ ਹਮਲਾ ਕਰਦਾ, ਲੱਤਾਂ ਮਾਰੀਆਂ, ਇਹਦੇ ਧੱਕੇ ਮਾਰ ਕੇ ਦੇਖੋ ਜੀ ਕੀ ਹਾਲ ਕੀਤਾ।
ਜੀ। ਜੀ।
ਲੁਧਿਆਣਾ ਲਾਈਵ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ।
ਸਰ, ਆ ਤੁਹਾਡੇ ਸੱਟ ਵੀ ਲੱਗੀ ਹੈ।
ਮੈਂ ਵਿਸ਼ਾਲ ਕਪੂਰ। ਜਦ ਗੱਲ ਕੀਤੀ ਜਾਵੇ ਲੁਧਿਆਣਾ ਸ਼ਹਿਰ ਦੇ ਸ਼ਿੰਗਾਰ ਚੌਂਕੀ ਦਾ, ਸ਼ਿੰਗਾਰ ਚੌਂਕੀ ਦੇ
ਮੇਰੇ ਸਰ ਇਹਨਾਂ ਨੇ ਹਜੂਮ ਸੀਗਾ ਜੀ ਇਹਨਾਂ ਦਾ, ਹਜੂਮ ਦੇ ਵਿੱਚੋਂ ਕੁਛ ਮਾਰਿਆ
ਜੀ।
ਬਾਹਰ ਜਿਹੜਾ ਹਮਲਾ ਹੋ ਜਾਂਦਾ, ਹਮਲਾ ਕਿਸ
ਆ, ਮੇਰੇ ਮੱਥੇ ਸੱਟ ਲੱਗੀ ਹੈ ਜੀ।
ਜੀ।
ਗੱਲ ਤੋਂ ਹੁੰਦਾ ਉਹ ਵੀ ਤੁਹਾਨੂੰ ਤਸਵੀਰ ਦਿਖਾਉਂਦੇ ਜੀ। ਚੌਂਕੀ ਇੰਚਾਰਜ ਨੇ ਤੇ ਉਹਨਾਂ ਦੇ ਜਿਹੜੇ ਸਹਿਯੋਗੀ ਨੇ, ਉਹਨਾਂ ਦੇ ਉੱਤੇ
ਤੇ ਉਹ ਜਿਹੜਾ ਸਾਡੇ ਨਾਲ ਮਤਲਬ ਬਹਿਸਬਾਜ਼ੀ ਕਰਦਾ ਸੀ, ਉਹ
ਜੀ।
ਜੋ ਹਮਲਾ ਕੀਤਾ ਗਿਆ ਸੀਗਾ, ਉਹਨਾਂ ਦੇ ਜੋ ਸਿਰ ਦੇ ਉੱਤੇ
ਬੰਦੇ ਨੇ ਡਰਿੰਕ ਕੀਤੀ ਹੈ, ਉਹ ਸਾਡੇ ਅਰੈਸਟ ਕੀਤਾ ਸੀ,
ਜੀ।
ਗੰਭੀਰ ਚੋਟਾਂ ਲੱਗੀਆਂ ਤੇ ਜੋ ਮੁਲਾਜ਼ਮ ਨੇ ਉਹਨਾਂ ਦੀ ਵਰਦੀ ਤੱਕ ਫਾੜ
ਸਾਡੀ ਕਸਟਡੀ ਦੇ ਵਿੱਚ ਉਹਦਾ ਮੈਡੀਕਲ ਮੁਲਾਜ਼ਾ ਕਰਾ ਰਹੇ ਹਾਂ ਅਸੀਂ।
ਜੀ।
ਦਿੱਤੀ ਗਈ। ਤੁਹਾਨੂੰ ਤਸਵੀਰਾਂ ਦਿਖਾਵਾਂਗੇ।
ਸਰ, ਇਹ ਵੀ ਉਹ ਆਰੋਪ ਲਗਾ ਰਹੇ ਨੇ, ਉਹ ਕਹਿੰਦੇ ਵੀ ਪੁਲਿਸ ਮੁਲਾਜ਼ਮਾਂ ਨੇ ਕਹਿੰਦਾ ਡਰਿੰਕ ਕੀਤੀ ਹੋਈ ਸੀਗੀ,
ਇਹ ਤਸਵੀਰ ਹੈ ਜੋ ਚੌਂਕੀ ਇੰਚਾਰਜ ਨੇ ਸਾਡੇ ਨਾਲ।
ਸਰ ਤੁਹਾਡੇ ਸਾਹਮਣੇ ਹੈ ਜੀ, ਦੇਖ ਲਓ, ਤੁਹਾਡੇ ਸਾਹਮਣੇ ਲੱਗਦੇ ਕੀਤੇ ਆ।
ਉਹ ਬਾਹਰ ਆਰੋਪ ਲਾ ਰਹੇ ਨੇ। ਜੀ। ਜੀ।
ਕੀ ਮਾਮਲਾ ਹੈ ਕੀ ਸਰ, ਥੋੜਾ ਦੱਸੋਗੇ?
ਤੇ ਇੱਕ ਤੁਹਾਡੇ ਸਰ ਸੱਟ ਲੱਗੀ ਹੋਈ ਹੈ, ਇਹ ਕੀ ਹੈ ਜਿਹੜਾ ਬਲੱਡ ਨਿਕਲ ਰਿਹਾ?
ਸਰ, ਇਹ ਹਜੂਮ ਆਇਆ ਬਾਹਰ, ਦੇਖੋ ਤੁਸੀਂ ਬਾਹਰ ਨਿਕਲ ਕੇ ਕਿੰਨੇ ਬੰਦੇ ਆਏ ਆ, ਇਹਨਾਂ ਦੇ ਵਿੱਚੋਂ ਹੀ
ਚੌਂਕੀ ਤੋੜ ਕੇ ਜੋ ਸਾਰੇ ਅੰਦਰ ਵੜੇ ਆ।
ਇੱਥੇ ਸਰ ਵੱਜਿਆ ਕੀ ਹੈ?
ਮਾਰਿਆ ਜੀ। ਸਰ, ਇਹਨਾਂ ਦੇ ਕੋਲੇ ਸੀ, ਪਤਾ ਨਹੀਂ ਕੀ ਮਾਰਿਆ ਜੀ ਹੁਣ ਹਜੂਮ ਦੇ ਵਿੱਚ। ਮੈਂ ਤਾਂ ਇਹਨਾਂ ਨੂੰ ਰੋਕ ਰਿਹਾ ਸੀ, ਮੇਰੇ ਨਾਲ ਗੱਲ ਕਰ ਲਓ ਬੈਠ ਕੇ ਆ ਕੇ, ਪਰ ਇਹਨਾਂ ਨੇ ਮੇਰੀ ਗੱਲ ਨਹੀਂ ਸੁਣੀ ਜੀ।
ਜੀ ਜੀ ਜੀ
ਸਾਡੀ ਤਾਂ ਚੌਂਕੀ ਭੰਨਣ ਲੱਗ ਗਈ ਆ, ਸਾਰਾ ਤੋੜ ਫੋੜ ਇੱਥੋਂ।
ਸਾਰੀ ਤੋੜੀ ਹੈ ਜੇ, ਦੇਖ ਲਓ ਤੁਸੀਂ ਆਪ।
ਜੀ। ਤੇ ਹੁਣ ਸਰ ਉਹਨਾਂ ਦਾ ਵੀ ਮੈਡੀਕਲ ਕਰਵਾਇਆ ਜਾਊਗਾ?
ਬਿਲਕੁਲ ਕਰਾਇਆ ਜਾਊਗਾ ਜੀ, ਮੁਲਾਜ਼ਾ ਕਰਾ ਕੇ ਲਿਆਉਣੇ ਜੀ,
ਹਾਂਜੀ ਹਾਂਜੀ ਹਾਂਜੀ, ਜ਼ਰੂਰ ਜੀ,
ਉਹ ਬਾਹਰ ਇਹੀ ਗੱਲ ਕਰ ਰਹੇ ਨੇ, ਕਹਿੰਦੇ ਜੀ ਪੁਲਿਸ ਮੁਲਾਜ਼ਮ ਵੀ ਆਪਣਾ ਮੈਡੀਕਲ ਕਰਵਾਉਣ, ਅਸੀਂ ਵੀ ਆਪਣਾ ਕਰਵਾਉਂਗੇ।
ਬਿਲਕੁਲ ਕਰਾਵਾਂਗੇ ਜੀ। ਮੈਂ ਜਿਹੜਾ ਕਹਿੰਦੇ ਮੈਂ।
ਅਸੀਂ ਕਰਾਵਾਂਗੇ ਜੀ ਆਪਣਾ, ਆਪਾਂ ਤਾਂ ਲੱਤਾਂ ਪੈਰਾਂ ਤੋਂ ਕਰਾਵਾਂਗੇ, ਇਹਨਾਂ ਦਾ ਪਹਿਲਾਂ ਕਰਾਵਾਂਗੇ।
ਜੀ ਜੀ।
ਇੰਚਾਰਜ ਸਾਹਿਬ ਹੈ ਕੀ?
ਔਰ ਉਹਨਾਂ ਨੇ ਰੋਕਿਆ ਕਿ ਤੁਸੀਂ ਬਹੁਤ ਫਾਸਟ ਜਾ ਰਹੇ ਹੋ, ਉਹ ਰੁਕ ਗਏ ਤੇ ਉਹਨਾਂ ਨੇ ਕਿਹਾ ਵੀ ਅਸੀਂ ਆਰਾਮ ਨਾਲ ਜਾ ਰਹੇ ਹਾਂ, ਕੋਈ ਐਸੀ ਗੱਲ ਨਹੀਂ।
ਹਾਂਜੀ।
ਤੇ ਪੁਲਿਸ ਵਾਲਿਆਂ ਨੇ ਓਵਰ ਡਰਿੰਕ ਕੀਤੀ ਹੋਈ ਸੀ ਤੇ ਮੇਰੇ ਹਸਬੈਂਡ ਦੇ ਕੱਢ ਕੇ ਚਪੇੜ ਮਾਰੀ, ਹਸਬੈਂਡ ਔਰ ਬੇਟੇ ਦੇ ਧੱਕਾ ਮੁੱਕੀ ਕੀਤੀ ਔਰ ਉਹਨਾਂ ਦੀਆਂ ਪੱਗਾਂ ਉਤਾਰੀਆਂ।
ਹਾਂਜੀ। ਜੀ। ਜੀ।
ਠੀਕ ਹੈ ਜੀ, ਪੱਗਾਂ ਉਤਾਰਨ ਤੋਂ ਬਾਅਦ ਤੁਹਾਨੂੰ ਪਤਾ ਕੋਈ ਵੀ ਸਰਦਾਰ ਬਰਦਾਸ਼ਤ ਨਹੀਂ ਕਰੇਗਾ।
ਜੀ।
ਕੋਈ ਵੀ ਜਦੋਂ ਕਿਸੇ ਦੀ ਪੱਗ ਤੇ ਹੱਥ ਪਏਗਾ ਤੇ ਕੋਈ ਵੀ ਬਰਦਾਸ਼ਤ ਨਹੀਂ ਕਰੇਗਾ ਕਿ ਉਸ ਦੀ ਪੱਗ ਤੇ ਹੱਥ ਪਾਇਆ ਜਾਏਗਾ।
ਜੀ।
ਮੈਂ ਸਿਰਫ ਤੁਹਾਡੇ ਸਭ ਕੋਲੋਂ ਇਹੀ ਮੈਂ ਇਨਸਾਫ ਮੰਗਦੀ ਹਾਂ ਸਾਰਿਆਂ ਕੋਲੋਂ ਕਿ ਮੇਰੇ ਹਸਬੈਂਡ ਅਗਰ ਡਰਿੰਕ ਕਰਦੇ ਆ, ਇਹ ਉਹਨਾਂ ਦੇ ਉੱਪਰ ਝੂਠੇ ਇਲਜ਼ਾਮ ਲਗਾ ਰਹੇ ਆ, ਕਹਿ ਰਹੇ ਆ ਜੀ ਇਹਨਾਂ ਨੇ ਇੱਥੇ ਆ ਕੇ ਚੌਂਕੀ ਸਾਡਾ ਹੰਗਾਮਾ ਕੀਤਾ ਜਾਂ ਕੁਝ ਵੀ ਕੀਤਾ। ਇਹਨਾਂ ਦਾ ਵੀ ਮੁਆਇਨਾ ਕਰਾਇਆ ਜਾਵੇ। SHO ਵੀ ਅੰਦਰ ਹੈ, ਪੂਰੀ ਪੁਲਿਸ ਟੀਮ ਵੀ ਅੰਦਰ ਹੈ, ਸਾਰੇ ਜਾਣੇ ਬਿਨਾਂ ਵਰਦੀ ਦੇ ਅੰਦਰ ਬੈਠੇ ਸੀ ਔਰ ਸਾਡੇ ਨਾਲ ਲੇਡੀਜ਼ ਦੇ ਨਾਲ ਗਾਲੀ ਗਲੋਚ ਵੀ ਕੀਤੀ ਗਈ ਹੈ। ਮੈਂ ਉਸ ਚੀਜ਼ ਦੇ ਵਿੱਚ ਸਿਰਫ ਤੁਹਾਡੇ ਕੋਲੋਂ ਇੱਕੋ ਹੀ ਇਨਸਾਫ ਮੰਗਦੀ ਹਾਂ ਕਿ ਮੇਰੇ ਹਸਬੈਂਡ ਨਾ ਤਾਂ ਕਦੀ ਡਰਿੰਕ ਨੂੰ ਉਹਨਾਂ ਨੇ ਟੱਚ ਵੀ ਨਹੀਂ ਕੀਤਾ ਕਦੀ, ਪੀਣਾ ਤਾਂ ਬੜੀ ਦੂਰ ਦੀ ਆ।
ਬੇਟੇ ਦਾ, ਹਸਬੈਂਡ ਦਾ ਕੀ ਨਾਮ ਹੈ?
ਬੇਟੇ ਹਸਬੈਂਡ ਦਾ ਨਾਮ ਸਰਬਜੀਤ ਸਿੰਘ ਹੈ ਔਰ ਬੇਟੇ ਦਾ ਨਾਮ ਹਰਸਿਦਕ ਸਿੰਘ ਹੈ।
ਉਹ ਕਿੱਥੋਂ ਦੀ ਆ ਰਹੇ ਸੀ, ਕਿੱਥੋਂ ਜਾ ਰਹੇ ਸੀ?
ਇਹ ਸਵਾਦ ਰੈਸਟੋਰੈਂਟ ਤੋਂ ਆ ਰਹੇ ਸੀ, ਸ਼ਿੰਗਾਰ ਸ਼ਿਵਾਜੀ ਨਗਰ ਤੋਂ, ਔਰ ਸਾਡਾ ਘਰ ਜਮਾਲਪੁਰ ਹੈ, ਜਮਾਲਪੁਰ ਜਾ ਰਹੇ ਸੀ।
ਅੱਛਾ। ਹੂੰ। ਹੂੰ। ਅੱਛਾ, ਤੁਹਾਡਾ ਕੀ ਨਾਮ ਹੈ?
ਔਰ ਮੇਰਾ ਨਾਮ ਸਰਬਜੀਤ ਕੌਰ ਹੈ।
ਅੱਛਾ ਜੀ।
ਤੇ ਉਸ ਤੋਂ ਬਾਅਦ ਮੈਂ ਸਿਰਫ ਇੱਕੋ ਹੀ ਇਨਸਾਫ ਮੰਗਦੀ ਹਾਂ ਜੀ, ਇਹਨਾਂ ਸਾਰੇ ਪੁਲਿਸ ਵਾਲਿਆਂ ਦੀ ਹੁਣੇ ਇਹਨਾਂ ਦਾ ਮੁਆਇਨਾ ਕੀਤਾ ਜਾਵੇ, ਕਿਉਂਕਿ ਇਹਨਾਂ ਨੇ ਫੁੱਲ ਡਰਿੰਕ ਕਰ ਰੱਖੀ ਹੈ।
ਹੂੰ।
ਇੰਨਾ ਗਾਲੀ ਗਲੋਚ ਕੀਤਾ ਗਿਆ ਸਾਡੇ ਲੇਡੀਜ਼ ਦੇ ਨਾਲ, ਇਹਨਾਂ ਨੇ ਅੰਨੇ ਵਾਹ ਉਹਨਾਂ ਨੂੰ ਕੁੱਟਿਆ, ਸਿਰ ਤੱਕ ਪਾੜਤਾ ਉਹਨਾਂ ਦਾ।
ਹੂੰ।
ਇੰਨਾ ਜ਼ਿਆਦਾ ਚੀਕਾਂ ਦੀ ਆਵਾਜ਼ ਆ ਰਹੀ ਸੀ ਫੋਨ ਤੇ ਜਦੋਂ ਮੈਨੂੰ ਫੋਨ ਆਇਆ ਕਿ ਅਸੀਂ ਉਹਨੇ ਪੈਰੀ ਭੱਜਦੇ ਆਏ ਹਾਂ ਇੱਥੇ।
ਹੂੰ। ਹੂੰ।
ਪਲੀਜ਼ ਮੇਰੀ ਰਿਕੁਐਸਟ ਹੈ ਤੁਹਾਡੇ ਅੱਗੇ, ਸਾਡੀ ਕੋਈ ਸੁਣਵਾਈ ਨਹੀਂ ਕੀਤੀ ਜਾ ਰਹੀ। ਮੈਂ ਹੱਥ ਜੋੜ ਕੇ ਸਾਰਿਆਂ ਦੇ ਅੱਗੇ ਬੇਨਤੀ ਕਰ ਰਹੀ ਹਾਂ ਕਿ ਜਿਹੜੇ ਵੀ ਕੋਈ ਵੀ ਸਿੱਖ ਭੈਣ ਭਰਾ ਹੈ, ਪਲੀਜ਼ ਸਾਡੀ ਆ ਕੇ ਮਦਦ ਕਰਨ ਔਰ ਇਹਨਾਂ ਦੇ ਕੋਲੋਂ, ਹੈਵਾਨਾਂ ਦੇ ਕੋਲੋਂ ਮੇਰੇ ਹਸਬੈਂਡ ਨੂੰ ਛੁਡਾਉਣ ਬਸ।
ਕਹਿੰਦੇ ਕਿ ਤੋੜ ਭੰਨ ਵੀ ਕੀਤੀ ਗਈ ਥਾਣੇ 'ਚ।
ਇਹਨਾਂ ਨੇ ਦੇਖੋ ਜੀ, ਸਾਰੇ ਇੱਥੇ ਗਵਾਹ, ਇੰਨੇ ਗਵਾਹ ਖੜੇ ਆ, ਇਹਨਾਂ ਤੋਂ ਪੁੱਛਿਆ ਜਾਵੇ ਕਿਸੇ ਤੋਂ ਵੀ, ਕੋਈ ਵੀ ਕਹਿ ਸਕਦਾ ਹੋਵੇ ਕਿ ਅਸੀਂ ਕੋਈ ਵੀ ਤੋੜ ਭੰਨ ਕੀਤੀ ਹੈ। ਚੀਕਾਂ ਦੀ ਆਵਾਜ਼ਾਂ ਆ ਰਹੀਆਂ ਸੀ, ਅੰਦਰ ਬੰਦ ਕਰਕੇ ਉਹਨਾਂ ਨੂੰ ਕੁੱਟਿਆ ਜਾ ਰਿਹਾ ਸੀ, ਇੰਨੇ ਇੰਨਾ ਚੀਕ ਰਹੇ ਸੀ। ਮੇਰਾ ਬੇਟਾ ਜਾਨ ਛੁਡਾ ਕੇ ਉਹਨਾਂ ਕੋਲੋਂ ਭੱਜ ਕੇ ਆਇਆ, ਅਦਰਵਾਈਜ਼ ਸਾਨੂੰ ਪਤਾ ਵੀ ਨਹੀਂ ਸੀ ਲੱਗਣਾ ਕਿ ਇਹਨਾਂ ਨੇ ਕੀ ਕੀਤਾ ਮੇਰੇ ਬੇਟੇ ਔਰ ਹਸਬੈਂਡ ਦੇ ਨਾਲ।
Subscribe to One India channel and never miss an update.